ਸਾਰੇ ਖੰਡ ਬ੍ਰਹਿਮੰਡ, ਧਰਤੀਆਂ ਆਕਾਸ਼, ਪੌਣ ਪਾਣੀ ਪੜ੍ਹਦੇ ਨੇ ਤੇਰੀ ਬਾਣੀ, ਕਰਦੇ ਨੇ ਤੈਨੂੰ ਸਿਜਦਾ ਦਿਨ ਰਾਤ, ਸੁਆਸ ਸੁਆਸ। ਰਹਿੰਦੇ ਨੇ ਤੇਰੀ ਰਜ਼ਾ 'ਚ, ਕਰਦੇ ਨੇ ਤੇਰਾ ਜਾਪ, ਚੱਲਦੇ ਨੇ ਦਿਨ ਰਾਤ ਤੇਰੀ ਕੁਦਰਤ ਦੇ ਦਾਇਰਿਆਂ ਦੇ ਅੰਦਰ। ਇਹ ਨੇ ਵਿਸਮਾਦ, ਕੁੱਲ ਕਾਇਨਾਤ ਦੇ ਕਣ ਕਣ ਵਿੱਚ ਤੂੰ ਵਸਦਾ ਏਂ ਆਪ, ਤੂੰ ਵਸਦਾ ਏਂ ਆਪ। ਇਹ ਚੰਦ, ਇਹ ਤਾਰੇ, ਇਹ ਸੂਰਜ ਵੀ ਸਾਰੇ ਕਰਦੇ ਨੇ ਤੈਨੂੰ ਯਾਦ ਸਵਾਸ ਸਵਾਸ। ਸਾਰੇ ਖੰਡ ਬ੍ਰਹਿਮੰਡ, ਧਰਤੀਆਂ ਆਕਾਸ਼, ਪੌਣ ਪਾਣੀ ਪੜ੍ਹਦੇ ਨੇ ਤੇਰੀ ਬਾਣੀ, ਕਰਦੇ ਨੇ ਤੈਨੂੰ ਸਿਜਦਾ ਦਿਨ ਰਾਤ, ਸਵਾਸ ਸਵਾਸ। ਰਹਿੰਦੇ ਨੇ ਤੇਰੀ ਰਜ਼ਾ 'ਚ, ਕਰਦੇ ਨੇ ਤੇਰਾ ਜਾਪ ਦਿਨ ਰਾਤ, ਦਿਨ ਰਾਤ।